ਬੀਤੀ ਰਾਤ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਹੋਈ ਲੜਾਈ ਦੇ ਵਿੱਚ ਦੋ ਭਰਾ ਹੋਏ ਸੀ ਗੰਭੀਰ ਜ਼ਖਮੀ ਅਤੇ ਅੱਜ ਇੱਕ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਵੱਲੋਂ ਲਾਸ਼ ਨੂੰ ਸੜਕ ਤੇ ਰੱਖ ਕੇ ਕੀਤਾ ਪ੍ਰਦਰਸ਼ਨ ਅਤੇ ਆਰੋਪੀ ਵਿਅਕਤੀਆਂ ਦੀ ਗ੍ਰਿਫਤਾਰੀ ਦੀ ਕੀਤੀ ਮੰਗ। ਮਾਮਲਾ ਬਠਿੰਡਾ ਦੇ ਧੋਬੀਆਣਾ ਬਸਤੀ ਦਾ, ਜਿੱਥੇ ਬੀਤੀ ਰਾਤ ਹੋਈ ਲੜਾਈ ਦੇ ਵਿੱਚ ਦੋ ਸਕੇ ਭਰਾ ਗੰਭੀਰ ਜ਼ਖਮੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਅੱਜ ਮੌਤ ਹੋ ਚੁੱਕੀ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਸੜਕ ਨੂੰ ਲਾਸ਼ ਦੇ ਉੱਤੇ ਰੱਖ ਕੇ ਹੰਗਾਮਾ ਕੀਤਾ ਗਿਆ। ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਆਰੋਪੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਆਰੋਪੀਆਂ ਦੀ ਗ੍ਰਿਫਤਾਰੀ ਨਹੀਂ ਹੋਵੇਗੀ, ਓਨਾ ਚਿਰ ਉਹਨਾਂ ਵੱਲੋਂ ਲਾਸ਼ ਦਾ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ।
मेरा नाम रविंदर है जी। मैं जो लड़का मरा है उसका मैं मामा हूँ और मैं दिल्ली में रहता हूँ।
क्या बात है?
तो बात हो गई कि मेरे को रात को 9:30 बजे रात को कॉल गया यहाँ से कि यहाँ पे मेरे भांजे को ना तीन चार बंदे रोक करके इसको फर से लाठी से मारा है और काट पीट दिया है। फिर हमने उसको दोबारा कॉल किया, फिर कोई किसी ने कॉल ही नहीं उठाया। फिर हमने वहाँ से 10:30 बजे रात में आया स्टेशन, गाड़ी पकड़ने यहाँ आया तो यहाँ पर गाड़ी कैंसिल हो गई। फिर हमने दोबारा चला गया वापस दिल्ली। फिर दिल्ली हमने रात में रहे वहाँ से 5:30 बजे फिर सुबह हमने ट्रेन पकड़ी वहाँ से। जब यहाँ आया हूँ 2 बजे तो पता चला कि ये यहाँ मर गया बंदे। तो हमारे भांजे जो मरे, हमारे भांजे खास भांजे हैं, वो काफ़ी टाइम से यहाँ रहता है और अभी उसको हम लाश लेकर आए हैं।
अभी जो मांग क्या है?
मांग हमारी है, जो उसको हत्यारा है उसको गिरफ्तार किया जाए और उसको फांसी की सजा होनी चाहिए।
जो मृतक देह है वो यहाँ रखी है, ये कब तक रखी जाएगी?
ये जब तक उसको गिरफ्तार नहीं किया जाएगा, जब तक उसको रेड नहीं किया जाएगा, तब तक हम इसको लाश को यहीं पर रखेंगे।
लड़ाई का कारण क्या था?
लड़ाई कारण कुछ नहीं है जी, वो अपनी ग्रुप बना करके इसको सीधा साधा समझ के उस पर हमला कर दिया एकदम से रात रात को।
तो पुलिस की कारगुजारी को कैसे देखते हैं?
यहाँ की पुलिस हमें पता नहीं है, पुलिस वाले आए, अपना कुछ छानबीन कर चले गए। उसको ना कभी तक अरेस्ट किया है, ना उसके घर के कोई तलाशी लिया, ना उसको ढूंढ रहा है। बस।
ਕੱਲ ਰਾਤ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। 10-15 ਅਣਪਛਾਤੇ ਬੰਦਿਆਂ ਵੱਲੋਂ ਇੱਕ ਦੋ ਮਜ਼ਦੂਰ ਵਿਅਕਤੀਆਂ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ ਔਰ ਜਿਨ੍ਹਾਂ ਚੋਂ ਕਿ ਇੱਕ ਦੀ ਮੌਤ ਹੋ ਗਈ ਔਰ ਦੂਜਾ ਹਲੇ ਆਦੇਸ਼ ਹਸਪੀਟਲ ਦੇ ਵਿੱਚ ਸੀਰੀਅਸ ਪਿਆ ਹੈਗਾ, ਉਹਦਾ ਹਲੇ ਕੋਈ ਪਤਾ ਨਹੀਂਗਾ ਕਿਸ ਤਰ੍ਹਾਂ ਦੀ ਉਸ ਦੀ ਸਥਿਤੀ ਹੈਗੀ। ਔਰ ਜਿਹੜੀ ਇਹ ਹੱਤਿਆ ਕੀਤੀ ਗਈ ਹੈ ਤੇਜ਼ਧਾਰ ਹਥਿਆਰਾਂ ਨਾਲ, ਆਏ ਦਿਨ ਇੱਥੋਂ ਦੇ ਮੁੰਡੇ ਜਿਹੜੇ ਹੈਗੇ ਨੇ ਛੋਟੀਆਂ ਉਮਰਾਂ ਦੇ ਵਿੱਚ ਕਿਰਪਾਨਾਂ ਚੱਕਦੇ ਨੇ, ਹੋਰ ਨੇ। ਜੇ ਪੁਲਿਸ ਮੁਸਤੈਦੀ ਨਾਲ ਪਹਿਲਾਂ ਹੀ ਐਕਸ਼ਨ ਲਵੇ ਇਹਨਾਂ ਲੋਕਾਂ ਤੇ, ਰਾਤਾਂ ਨੂੰ 12-12, 1-1, 2-2 ਵਜੇ ਤੱਕ ਮੁੰਡੇ ਘੁੰਮਦੇ ਨੇ, ਉਹਨਾਂ ਤੇ ਪਹਿਲਾਂ ਹੀ ਐਕਸ਼ਨ ਲੈਤਾ ਹੁੰਦਾ ਤਾਂ ਇਹ ਜਵਾਨ ਪੁੱਤ ਨਾ ਜਾਂਦਾ ਕਿਸੇ ਮਾਂ ਦਾ।
ਪੁਲਿਸ ਵੱਲੋਂ ਲਗਾਤਾਰ ਚੈਕਿੰਗ ਵੀ ਕੀਤੀ ਜਾਂਦੀ ਆ, ਸਰਚ ਅਭਿਆਨ ਵੀ ਕੀਤੇ ਜਾਂਦੇ ਆ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਸਾਰੇ ਅਭਿਆਨ ਨਾ ਇਹ ਗਰੀਬਾਂ ਤੇ ਅਜਮਾਇਸ਼ ਹੁੰਦੀ ਹੈਗੀ। ਜਿਹੜੇ ਤਕੜੇ ਨੇ ਉਹ ਸ਼ਰੇਆਮ ਕਿਰਪਾਨਾਂ ਲੈ ਕੇ ਘੁੰਮ ਸਕਦੇ ਨੇ, ਸ਼ਰੇਆਮ ਤੇਜ਼ਧਾਰ ਹਥਿਆਰ ਲੈ ਕੇ ਘੁੰਮ ਸਕਦੇ ਨੇ। ਤਕਰੀਬਨ ਇਹਨਾਂ ਨੇ ਕਦੇ ਕੋਈ ਐਕਸ਼ਨ ਨਹੀਂ ਕੀਤਾ ਅੱਜ ਤੱਕ, ਕਦੇ ਕੋਈ ਸੁਰਖੀਆਂ 'ਚ ਨਹੀਂ ਦੇਖਿਆ ਗਿਆ ਕਿ ਕਿਸੇ ਬੰਦਿਆਂ ਤੋਂ ਹਥਿਆਰ ਬਰਾਮਦ ਕੀਤੇ ਆ ਤੇ ਉਹਨਾਂ ਦੇ FIR ਕੀਤੀ ਹੋਵੇ। ਜੇ ਫੜ ਵੀ ਲਿਆ ਹੋਊ ਤਾਂ ਉਹ ਸ਼ਾਮ ਨੂੰ ਛੁੱਟ ਗਿਆ ਹੋਊਗਾ।
ਇੱਥੇ ਪੁਲਿਸ ਦਾ ਪੁਆਇੰਟ ਵੀ ਬਣਿਆ ਹੋਇਆ ਹੈਗਾ।
ਨਹੀਂ, ਇਹ ਸਭ ਇਹ ਖੇਲ ਹੈਗਾ, ਸਿਰਫ ਦਿਖਾਵੇ ਦਾ ਪੁਆਇੰਟ ਹੈਗਾ ਇੱਥੇ। ਇੱਥੇ ਕਦੇ ਪੁਲਿਸ ਪ੍ਰਸ਼ਾਸਨ ਦੇਖਿਆ ਨਹੀਂ ਗਿਆ ਕਦੇ।
ਜਿਹੜੀ ਮ੍ਰਿਤਕ ਦੇ ਰੱਖੀ ਆ, ਮੰਗ ਕੀ ਆ?
ਮੰਗ, ਜਿਹੜੇ ਦੋਸ਼ੀ ਨੇ, ਅੱਜ ਪੂਰੇ 18 ਘੰਟੇ ਬੀਤ ਚੁੱਕੇ ਨੇ, ਲਾਸ਼ ਹੁਣੇ ਮਿਲੀ ਸੀ ਮੁੰਡੇ ਦੀ। 18 ਘੰਟੇ ਬੀਤਣ ਦੇ ਬਾਵਜੂਦ ਹਲੇ ਇੱਕ ਬੰਦੇ ਦੀ ਵੀ ਗ੍ਰਿਫਤਾਰੀ ਨਹੀਂ ਹੋ ਸਕੀ। ਕਿਉਂ ਨਹੀਂ ਹੋਈ? ਜਦੋਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ 1 ਕਿਲੋਮੀਟਰ ਮਹਿਜ਼ ਥਾਣਾ ਹੈਗਾ, ਜਦਕਿ ਉੱਥੋਂ ਥਾਣੇ ਦੀ ਪੁਲਿਸ ਨੇ ਕਿਉਂ ਨਹੀਂ 10-15 ਬੰਦਿਆਂ 'ਚ ਕੋਈ ਬੰਦਾ ਗ੍ਰਿਫਤਾਰ ਕੀਤਾ? ਹਾਲੇ ਤੱਕ ਕਿਉਂ ਨਹੀਂ ਗ੍ਰਿਫਤਾਰੀ ਹੋ ਸਕੀ? ਕੀ ਇਹ ਉਡੀਕ ਕਰਦੇ ਹੁੰਦੇ ਆ, ਕੋਈ ਬੰਦਾ ਮਰੂਗਾ ਤਾਂ ਅਸੀਂ ਉਸ ਨੂੰ ਫੇਰ ਗ੍ਰਿਫਤਾਰ ਕਰਾਂਗੇ? ਨਹੀਂ, ਇਹ ਬਹੁਤ ਗਲਤ ਹੋਇਆ। ਕਿਸੇ ਮਾਂ ਨੇ ਆਪਣਾ ਪੁੱਤ ਗਵਾ ਲਿਆ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਅਜਿਹੀਆਂ ਘਟਨਾ ਹੁੰਦੀਆਂ ਰਹੀਆਂ ਤਾਂ ਲੋਕਾਂ ਨੂੰ ਸੜਕਾਂ ਤੇ ਉਤਰਨਾ ਹੀ ਪਊਗਾ।